ਮੇਰੇ ਦੇਸ਼ ਪੰਜਾਬ ਦੀਆਂ ਸਭ ਮਾਤਾਵਾਂ, ਬਜ਼ੁਰਗਾਂ, ਭੈਣਾਂ, ਭਰਾਵਾਂ ਅਤੇ ਸਮੁੱਚੇ Khalsa ਪੰਥ ਨੂੰ ਮੇਰੇ ਵੱਲੋਂ ਫਤਿਹ ਪ੍ਰਵਾਨ ਹੋਵੇ ਜੀ। Waheguru ji ਕਾ Khalsa, Waheguru ji ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ ਦੇ ਕਾਲ ਸਮੇਂ ਦੇ ਵਿੱਚ ਦੇਸ਼ ਪੰਜਾਬ ਦੇ ਇੱਕ ਰੁਪਈਏ ਦੇ ਬਾਰਾਂ ਪਾਉਂਡ ਬਣਦੇ ਸਨ, ਬਰਤਾਨੀਆ ਦੇਸ਼ ਦੇ ਬਾਰਾਂ ਪਾਉਂਡ ਬਣਦੇ ਸਨ ਇੱਕ ਰੁਪਈਏ ਦੇ। ਜੇ ਸਾਡਾ ਦੇਸ਼ ਨਾ ਟੁੱਟਦਾ ਤਾਂ ਅੱਜ ਇੱਕ ਰੁਪਈਏ ਦੇ ਭਾਰਤ ਦਾ ਬਾਰਾਂ ਸੌ ਰੁਪਈਆ ਬਣਦਾ, ਕਿਉਂਕਿ ਹੁਣ ਮੇਰਾ ਖਿਆਲ ਹੈ ਕਿ ਤਕਰੀਬਨ ਇੱਕ ਪਾਉਂਡ ਦਾ ਸੌ ਰੁਪਈਆ ਅੱਜ ਭਾਰਤ ਦਾ ਬਣ ਰਿਹਾ। ਉਸ ਹਿਸਾਬ ਨਾਲ ਪੰਜਾਬ ਦੇ ਇੱਕ ਰੁਪਈਏ ਦਾ ਭਾਰਤ ਦਾ ਬਾਰਾਂ ਸੌ ਰੁਪਈਆ ਕੀਮਤ ਹੋਣੀ ਸੀ। ਇਹ ਗੱਲ ਦੱਸਣ ਦੀ ਲੋੜ ਕਿਉਂ ਪਈ? ਤਾਂ ਕਿ ਸਾਡੇ ਲੋਕਾਂ ਦੇ ਮਨਾਂ ਦੇ ਵਿੱਚ ਕਈ ਭਾਰਤੀ ਏਜੰਟ, ਜਿਨ੍ਹਾਂ ਵਿੱਚ ਕਈ ਪੱਗਾਂ ਵਿੱਚ ਸਿਰ ਫਸਾਈ ਬੈਠੇ ਤੇ ਨਾਮ ਦੇ ਪਿੱਛੇ ਸਿੰਘ ਲਾਈ ਵੀ ਬੈਠੇ ਹਨ, ਜਿਨ੍ਹਾਂ ਦੇ ਵਿੱਚੋਂ ਕਾਮਰੇਡਾਂ ਦਾ ਮੁੱਖ ਨਾਮ ਸਾਹਮਣੇ ਆਉਂਦਾ ਹੈ। ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਹੋਣਗੇ ਜਿਨ੍ਹਾਂ ਦਾ ਕੰਮ ਆ ਰਾਤ ਦਿਨ ਝੂਠੇ ਝੂਠਾ ਪ੍ਰੋਪੇਗੈਂਡਾ ਕਰਨਾ ਕਿ ਜੇ ਪੰਜਾਬ ਆਜ਼ਾਦ ਹੋ ਗਿਆ ਤੇ ਲੈਂਡ ਲੌਕਡ ਹੈ, ਇਹਨੂੰ ਤਾਂ ਸਮੁੰਦਰ ਨਹੀਂ ਲੱਗਦਾ ਤੇ ਇਸ ਦੇਸ਼ ਦਾ ਗੁਜ਼ਾਰਾ ਕਿਵੇਂ ਹੋਵੇਗਾ। ਇਸ ਕਰਕੇ ਮੈਂ ਇਹ ਦੱਸਣਾ ਜ਼ਰੂਰੀ ਸਮਝਿਆ। ਗੁਜ਼ਾਰੇ ਦਾ ਫਿਕਰ ਤਾਂ ਭਾਰਤ ਨੂੰ ਕਰਨਾ ਪਵੇਗਾ ਕਿ ਉਸ ਦਾ ਗੁਜ਼ਾਰਾ ਜਦ ਪੰਜਾਬ ਨਾਲੋਂ ਲੱਥ ਗਿਆ, ਹਰਿਆਣਾ ਨਾਲੋਂ ਲੱਥ ਗਿਆ, ਹਿਮਾਚਲ ਨਾਲੋਂ ਲੱਥ ਗਿਆ, ਰਾਜਸਥਾਨ ਦਾ ਅੱਧਾ ਨਾਲੋਂ ਲੱਥ ਗਿਆ, ਉਸਨੇ ਗੁਜ਼ਾਰਾ ਕਿਵੇਂ ਕਰਨਾ? ਇਹ ਚਿੰਤਾ ਦਾ ਵਿਸ਼ਾ ਉਸ ਵਾਸਤੇ ਹੈ, ਸਾਡੇ ਪੰਜਾਬ ਵਾਲਿਆਂ ਨੂੰ ਤੇ ਚਿੰਤਾ ਕਰਨ ਦੀ ਲੋੜ ਹੀ ਨਹੀਂ। Khalsa ਰਾਜ ਦਾ ਸ਼ੁਮਾਰ, Khalsa ਰਾਜ ਦੇ ਦੇਸ਼ ਦੀ ਗਿਣਤੀ ਸੰਸਾਰ ਦੇ ਅਮੀਰ ਦੇਸ਼ਾਂ ਦੀ ਗਿਣਤੀ ਦੇ ਵਿੱਚ ਆਵੇਗੀ। ਪੰਜਾਬ ਦੀ ਧਰਤੀ ਹੇਠ ਕੀਮਤੀ ਧਾਤਾਂ ਦੇ ਜ਼ਖੀਰੇ ਹਨ। ਇਸ ਦੀ ਧਰਤੀ ਦੇ ਉੱਤੇ ਫਸਲਾਂ ਦੇ ਰੂਪ ਵਿੱਚ ਖੱਦਰ, ਪਟਸਨ, ਰੇਸ਼ਾ, ਦਾਲਾਂ, ਹਲਦੀਆਂ, ਮਸਾਲੇ, ਫਲ, ਸਬਜ਼ੀਆਂ, ਕਣਕ, ਮੱਕੀ, ਚੌਲ, ਬਾਜਰਾ, ਸਰ੍ਹੋਂ, ਹਰ ਪ੍ਰਕਾਰ ਦਾ ਤੇਲ, ਹਰ ਪ੍ਰਕਾਰ ਦੀ ਰਸਾਇਣਿਕ ਬੂਟੀ, ਹਰ ਪ੍ਰਕਾਰ ਦਾ ਰਸਾਇਣਿਕ ਤੱਤ ਇਸ ਧਰਤੀ ਦੇ ਵਿੱਚ ਮੌਜੂਦ ਹੈ। ਇਸ ਦੇ ਨਾਲ ਨਾਲ ਇਸ ਧਰਤੀ ਦੇ ਬਾਸ਼ਿੰਦੇ, ਇਸ ਧਰਤੀ ਦੇ ਲੋਕ ਸਿਰੜੀ ਮਿਹਨਤੀ ਹਨ, ਬਹਾਦਰ ਹਨ, ਯੋਧੇ ਹਨ, ਅਣਖੀ ਹਨ, ਧਰਮੀ ਅਤੇ ਮਿਲਾਪੜੇ ਦੋਸਤਾਨਾ ਸੁਭਾਅ ਦੇ ਮਾਲਕ ਹਨ। ਇਸੇ ਲਈ ਇਹ ਦੁਸ਼ਮਣ ਦੀਆਂ ਨਜ਼ਰਾਂ ਵਿੱਚ ਦੇਸ਼ ਰੜਕਦਾ ਹੈ ਅਤੇ ਇਸ ਦੇਸ਼ ਦਾ ਕਿਰਦਾਰ ਅਤੇ ਹਰ ਚੀਜ਼ ਨੂੰ ਤਬਾਹ ਕਰਨ ਲਈ ਉਹ ਰਾਤ ਦਿਨ ਤਤਪਰ ਰਹਿੰਦਾ ਹੈ, ਜਿਸ ਨੂੰ Khalsa ਅਕਾਲ ਪੁਰਖ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਪਾ ਸਦਕਾ ਇੱਕ ਦਿਨ ਨੱਥ ਪਾ ਕੇ ਰਹੇਗਾ। ਅੱਜ ਦੇ ਹਾਲਾਤ ਵਿੱਚ ਕਿਸੇ ਨਾਲ ਕੋਈ ਧੱਕਾ ਹੁੰਦਾ, ਥਾਣਿਆਂ ਵਿੱਚ ਐਫ ਆਈ ਆਰ ਦਰਜ ਨਹੀਂ ਕੀਤੀ ਜਾਂਦੀ, ਕਿਉਂਕਿ ਉਹਨਾਂ ਨੂੰ ਪਿੱਛੋਂ ਹੁਕਮ ਹਨ ਕਿ ਦਰਜ ਨਹੀਂ ਕਰਨੀ, ਕਿਉਂਕਿ ਇਹੋ ਜਿਹੀਆਂ ਗੱਲਾਂ ਮਨੂ ਸਮ੍ਰਿਤੀ ਦੇ ਨਾਲ ਸੰਬੰਧਿਤ ਹਨ। Khalsa ਪੰਥ ਇਹੋ ਜਿਹੇ ਮਨੂ ਸਮ੍ਰਿਤੀਆਂ ਦੇ ਵਿਧੀ ਵਿਧਾਨ ਦੀਆਂ ਜੜ੍ਹਾਂ ਉਖਾੜ ਕੇ ਜਮਨਾ ਪਾਰ ਛੱਡ ਕੇ ਆਵੇਗਾ। ਇਹ Khalsa ਪੰਥ ਦਾ ਕੋਈ ਵਾਅਦਾ ਨਹੀਂ, ਇਹ Khalsa ਪੰਥ ਦਾ ਕਿਰਦਾਰ ਹੈ, ਸੁਭਾਅ ਹੈ ਅਤੇ ਸੁਭਾਅ ਕਦੇ ਬਦਲਦੇ ਨਹੀਂ। ਇਸ ਸੁਭਾਅ ਦਾ ਜਿਹੜਾ ਸੁੰਮ ਹੈ, ਇਸ ਸੁਭਾਅ ਦਾ ਜਿਹੜਾ ਆਧਾਰ ਹੈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਚਾਰਧਾਰਾ ਹੈ। ਇਹ ਧੁਰ ਦਰਗਾਹੋਂ ਉਤਰੀ ਬਾਣੀ ਦੇ ਮਹਾਨ ਇਲਹਾਮ ਦਾ ਹੁਕਮ ਹੈ। ਸੱਚਖੰਡ ਦੇ ਵਿੱਚੋਂ ਉਤਰਦੇ ਹੁਕਮਾਂ ਦੀ ਤਾਮੀਲ ਹੈ ਖਾਲਸੇ ਦਾ ਕਿਰਦਾਰ, ਜਿਸ ਨੂੰ ਸਾਡੇ ਦੁਸ਼ਮਣਾਂ ਵੱਲੋਂ ਤਿਆਰ ਕੀਤੇ ਹੋਏ ਜਾਅਲੀ ਨਿਹੰਗ ਜਾਅਲੀ ਸਿੱਖ, ਜਾਅਲੀ ਅੰਮ੍ਰਿਤਧਾਰੀ ਖਤਮ ਨਹੀਂ ਕਰ ਸਕਦੇ। ਜਾਅਲੀ ਪੈਦਾ ਕੀਤੀਆਂ ਹੋਈਆਂ ਬਾਣੀਆਂ, ਜਿਸ ਨੂੰ ਗੁਰਬਾਣੀ ਦਾ ਦਰਜਾ ਦਿੱਤਾ ਹੋਇਆ ਝੂਠਾ, ਉਹ ਵੀ ਇਸ ਨੂੰ ਖਤਮ ਨਹੀਂ ਕਰ ਸਕਦਾ। ਗੁਰੂ ਗ੍ਰੰਥ ਸਾਹਿਬ ਦੇ ਉਲਟ ਵਿਚਾਰਧਾਰਾ ਦੇ ਵਿੱਚ ਮਨਮੱਤੀ ਰਹਿਤ ਮਰਿਆਦਾ ਦੇ ਹਿੱਸੇ ਵੀ ਇਸ ਕਿਰਦਾਰ ਨੂੰ ਖਤਮ ਨਹੀਂ ਕਰ ਸਕਣਗੇ। ਜਦ ਤੱਕ ਸਿੱਖਾਂ ਦੇ ਕੋਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਹਨ, ਸਿੱਖਾਂ ਦੀ ਵਿਚਾਰਧਾਰਾ ਨੂੰ ਕਿਸੇ ਪ੍ਰਕਾਰ ਦਾ ਕੋਈ ਖਤਰਾ ਨਹੀਂ। ਸਿਰਫ ਤੇ ਸਿਰਫ ਲੋੜ ਹੈ ਜਾਗਣ ਦੀ, ਸਮਝਣ ਦੀ, ਦਿਮਾਗ ਦੀ ਵਰਤੋਂ ਕਰਨ ਦੀ, ਕਿਸੇ ਦੇ ਪਿੱਛੇ ਨਾ ਲੱਗਣ ਦੀ, ਕਿਸੇ ਡੇਰੇਦਾਰ ਦਾ ਚੇਲਾ ਬਣਨ ਤੋਂ ਪਿਛਾਂਹ ਹਟਣ ਦੀ। ਸਿਰਫ ਤੇ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਣ ਰਹਿੰਦਿਆਂ ਹੋਇਆਂ Khalsa ਪੰਥ ਦਾ ਹਿੱਸਾ ਬਣਨ ਦੀ ਲੋੜ ਹੈ। ਜੇ ਪੰਜਾਬ ਦੇ ਦੁਸ਼ਮਣਾਂ ਨੇ ਪੰਜਾਬ ਦਾ ਬੁਰਾ ਕਰਨ ਵਾਸਤੇ ਕੁਝ ਸੋਚਿਆ ਹੋਇਆ ਹੈ, ਤਾਂ Khalsa ਪੰਥ ਨੇ ਜੋ Khalsa ਰਾਜ ਦੀ ਸਥਾਪਨਾ ਗੁਰੂ ਆਸਰੇ ਕਰਨੀ ਹੈ, ਇਹਨਾਂ ਨੇ ਵੀ ਬਹੁਤ ਕੁਝ ਪਹਿਲਾਂ ਸੋਚਿਆ ਹੋਇਆ ਹੈ ਕਿ ਅਸੀਂ Khalsa ਰਾਜ ਬਣਦਿਆਂ ਕਿਹੜੇ ਕੰਮਾਂ ਨੂੰ ਪਹਿਲਾਂ ਹੱਥ ਪਾਉਣਾ ਹੈ, ਜਿਸ ਦੀ ਵਿਚਾਰ ਚਰਚਾ ਹੁਣ ਅਸੀਂ ਇੱਥੇ ਕਰਾਂਗੇ। Khalsa ਰਾਜ ਬਨਾਮ Khalistan ਦੀ ਕਾਇਮੀ ਦੇ ਦੌਰਾਨ ਦੁਨੀਆ ਭਰ ਵਿੱਚ ਵਸਦੇ ਸਿੱਖਾਂ ਨੇ ਵਾਪਸ ਆਪਣੇ ਦੇਸ਼ ਵਿੱਚ ਪਰਤਣਾ ਹੈ। ਇਸ ਦੇਸ਼ ਵਿੱਚ ਉੱਨੀ ਸੌ ਸੰਤਾਲੀ ਤੋਂ ਬਾਅਦ, ਖਾਸ ਕਰਕੇ ਉੱਨੀ ਸੌ ਛਿਆਹਠ ਤੋਂ ਬਾਅਦ ਜਿਹੜੇ ਲੋਕ ਭਾਰਤ ਦੇ ਹਿੱਸਿਆਂ ਵਿੱਚੋਂ ਆਣ ਕੇ ਇੱਥੇ ਵਸੇ ਹਨ, ਉਹਨਾਂ ਦੀ ਇੱਥੋਂ ਵਾਪਸੀ ਕਰਨੀ ਹੋਵੇਗੀ, ਪਰ ਉਹਦੇ ਵਾਸਤੇ ਇੱਕ ਬਕਾਇਦਾ ਵਿਧੀ ਵਿਧਾਨ ਅਤੇ ਕੁਝ ਕਾਨੂੰਨੀ ਸ਼ਰਤਾਂ ਅਤੇ ਨਿਯਮ ਤੈਅ ਹੋਣਗੇ। ਉਹ ਨਿਯਮ ਭਾਰਤ ਸਰਕਾਰ ਦਾ ਉਸ ਵੇਲੇ ਰਵੱਈਆ ਕੀ ਹੋਵੇਗਾ, ਉਸ ਮੁਤਾਬਕ ਉਹਨਾਂ ਵਿੱਚ ਤਬਦੀਲੀ ਵੀ ਹੋਵੇਗੀ। ਪੰਜਾਬ ਆਜ਼ਾਦ ਹੁੰਦਿਆਂ ਸਾਰ ਜੇ ਪੰਜਾਬ ਤੋਂ ਬਾਹਰ ਵਸਦੇ ਹੋਏ ਭਾਰਤ ਦੇ ਕਿਸੇ ਵੀ ਖਿੱਤੇ ਦੇ ਵਿੱਚ ਸਿੱਖਾਂ ਦੀ ਪ੍ਰਾਪਰਟੀ ਜਾਂ ਜਾਨ ਮਾਲ ਦਾ ਕਿਸੇ ਨੇ ਨੁਕਸਾਨ ਕੀਤਾ, ਤਾਂ ਪੰਜਾਬ ਵਿੱਚ ਵਸਦੇ ਬਾਹਰਲੀਆਂ ਸਟੇਟਾਂ ਦੇ ਲੋਕਾਂ ਦੀ ਪ੍ਰਾਪਰਟੀ ਸਾਰੀ ਜ਼ਬਤ ਕਰਕੇ Khalistan ਦੇ ਖਜ਼ਾਨੇ ਵਿੱਚ ਜਮ੍ਹਾਂ ਕਰ ਦਿੱਤੀ ਜਾਵੇਗੀ। ਇਹ ਭਾਰਤ ਸਰਕਾਰ ਦੇ ਲੋਕ, ਇਹ ਭਾਰਤ ਸਰਕਾਰ ਦੀਆਂ ਏਜੰਸੀਆਂ, ਇਹ ਭਾਰਤੀ ਸਰਕਾਰ ਦਾ ਜਿਹੜਾ ਇਸ ਵੇਲੇ ਦਾ ਵਿਗੜੈਲ ਢਾਂਚਾ, ਉਹ ਫੈਸਲਾ ਕਰ ਲਵੇ ਕਿ ਉਸ ਨੇ ਪੰਜਾਬ ਆਜ਼ਾਦ ਹੁੰਦਿਆਂ ਸਾਰ ਬਾਹਰਲੇ ਸਿੱਖਾਂ ਨਾਲ ਕਿਹੜਾ ਵਰਤਾਓ ਕਰਨਾ ਹੈ। ਜਿਸ ਤਰ੍ਹਾਂ ਦਾ ਵਰਤਾਓ ਹੋਏਗਾ, ਉਸੇ ਤਰ੍ਹਾਂ ਦਾ ਸਾਡੇ ਵੱਲੋਂ, ਦੇਸ਼ ਪੰਜਾਬ ਵੱਲੋਂ ਪ੍ਰਤੀਕਰਮ ਹੋਣਾ ਹੀ ਹੋਣਾ। ਚੰਗੇ ਮਿੱਤਰਾਂ ਵਾਂਗ, ਚੰਗੇ ਸੰਬੰਧੀਆਂ ਵਾਂਗ ਸਾਨੂੰ ਆਪਣੇ ਤੋਂ ਅਲੱਗ ਕਰੋਗੇ, ਅਸੀਂ ਵੀ ਉਸੇ ਪਿਆਰ, ਮੁਹੱਬਤ, ਖਲੂਸ ਅਤੇ ਚੰਗੇ ਸੰਬੰਧੀਆਂ ਵਾਂਗ ਹੀ ਤੁਹਾਡੇ ਨਾਲ ਵਰਤਾਓ ਕਰਾਂਗੇ। ਇਹ ਸਾਡਾ ਤੁਹਾਡੇ ਨਾਲ ਅਹਿਦਨਾਮਾ ਹੈ, ਵਾਅਦਾ ਹੈ। ਜਦ ਤੱਕ ਪੰਜਾਬ ਤੋਂ ਬਾਹਰ ਵਸਦੇ ਹੋਏ ਸਿੱਖ ਇਹ Khalistan ਦੀ ਸਰਕਾਰ ਪੂਰੀ ਤਰ੍ਹਾਂ ਇਹਦੀ ਇਨਫੋਰਮੇਸ਼ਨ ਹਾਸਲ ਨਹੀਂ ਕਰ ਲਵੇਗੀ ਕਿ ਪੂਰੀ ਸੁਰੱਖਿਆ ਦੇ ਨਾਲ ਸਾਰੇ ਸਾਡੇ ਬੰਦੇ ਜਿਹੜੇ ਨੇ ਵਾਪਸ ਪੰਜਾਬ ਦੇ ਵਿੱਚ ਮਾਈਗ੍ਰੇਟ ਕਰ ਦਿੱਤੇ ਗਏ ਹਨ, ਉਸ ਤੋਂ ਬਾਅਦ Khalistan ਦੀ ਸਰਕਾਰ ਇਹ ਫੈਸਲਾ ਕਰੇਗੀ ਕਿ ਤੁਹਾਡੇ ਜਿੰਨੇ ਵੀ ਯੂਪੀ, ਬਿਹਾਰ ਜਾਂ ਹੋਰ ਕਿਸੇ ਵੀ ਸਟੇਟ ਤੋਂ ਆਏ ਹੋਏ ਜਿਹੜੇ ਇੱਥੇ ਦੇ ਵਸ ਰਹੇ ਨੇ ਇਸ ਵੇਲੇ ਲੋਕ, ਇਹਨਾਂ ਨੂੰ ਪੂਰੀ ਸੁਰੱਖਿਆ ਦੇ ਨਾਲ ਘਰ ਤੱਕ ਪਹੁੰਚਣ ਲਈ ਅਗਰ ਰਕਸ਼ੇ ਦੀ ਵੀ ਦੋ ਕਿਲੋਮੀਟਰ ਦੇ ਕਿਰਾਏ ਦੀ ਜ਼ਰੂਰਤ ਹੋਈ, ਰੇਲ ਦੇ ਕਿਰਾਏ ਸਮੇਤ, ਰਕਸ਼ੇ ਦੇ ਕਿਰਾਏ ਸਮੇਤ, ਰੋਟੀ ਭਟੂਰੇ ਛੋਲੇ ਖਾਣ ਦੇ ਰਾਹ ਵਿੱਚ ਲੋੜ ਪਈ ਤਾਂ ਉਹਦੇ ਵੀ ਪੈਸੇ ਤੁਹਾਡੀ ਜੇਬ ਵਿੱਚ ਪਾ ਕੇ ਤੁਹਾਨੂੰ ਵਾਪਸ ਭੇਜਿਆ ਜਾਵੇਗਾ। ਜੇ ਬਾਹਰਲੇ ਪੰਜਾਬੋਂ ਬਾਹਰ ਭਾਰਤ ਵਿੱਚ ਵਸਦੇ ਹੋਏ ਸਿੱਖਾਂ ਦੀਆਂ ਜਾਇਦਾਦਾਂ ਦੀ ਕੀਮਤ ਉਹਨਾਂ ਨੂੰ ਵਾਪਸ ਕਰ ਦਿੱਤੀ ਗਈ, ਤਾਂ ਇਹੋ ਕੀਮਤ ਪੰਜਾਬ ਦੇ ਵਿੱਚ ਵਸਦੇ ਹੋਏ ਬਾਹਰ ਭਾਰਤ ਦੇ ਵਿਦੇਸ਼ੀਆਂ ਦੀ ਜਿਹੜੀ ਪ੍ਰਾਪਰਟੀ ਜਾਇਦਾਦ ਦੀ ਕੀਮਤ ਹੈ, ਉਹ ਬਕਾਇਦਾ ਉਹਨਾਂ ਨੂੰ ਵਾਪਸ ਕੀਤੀ ਜਾਵੇਗੀ। ਖਾਲਸਾ ਸਰਕਾਰ ਵੱਲੋਂ ਕਿਸੇ ਨਾਲ ਵੀ ਬੇਹੁਰਮਤੀ ਅਤੇ ਧੱਕੇ ਦਾ ਕੋਈ ਗੁੰਜਾਇਸ਼ ਨਹੀਂ। ਭਾਰਤ ਵਾਲੇ ਕਿਹੋ ਜਿਹਾ ਵਿਹਾਰ ਚਾਹੁੰਦੇ ਹਨ, ਉਹ ਫੈਸਲਾ ਖੁਦ ਕਰ ਲੈਣ। ਤੁਸੀਂ ਅੱਜ ਦੀ ਗੱਲਬਾਤ ਸੁਣ ਰਹੇ ਹੋ ਖਾਲਸਾ ਰਾਜ ਵਿੱਚ ਇਮੀਗ੍ਰੇਸ਼ਨ ਤੇ ਮਾਈਗ੍ਰੇਸ਼ਨ ਦੇ ਨਿਯਮਾਂ ਸੰਬੰਧੀ ਕੀ ਹੋਣਾ ਚਾਹੀਦਾ। ਇਹ ਅੱਜ ਦੀ ਜਿਹੜੀ ਗੱਲਬਾਤ ਹੈ, ਬਿਲਕੁਲ ਪੰਛੀ ਝਾਤ ਉੱਪਰੀ ਅਤੇ ਬਿਲਕੁਲ ਮੁੱਢਲੀ ਜਿਹੀ ਹੈ, ਕਿਉਂਕਿ ਸਾਨੂੰ ਮੁੱਖ ਸਮੱਸਿਆ ਨਾਲ ਜਿਹੜਾ ਸਾਹਮਣਾ ਸਾਡਾ ਆਜ਼ਾਦੀ ਤੋਂ ਬਾਅਦ ਪੈਣਾ, ਉਹ ਇਹੀ ਹੈ ਕਿ ਬਾਹਰਲੇ ਬੰਦੇ ਅਸੀਂ ਸੁਰੱਖਿਅਤ ਵਾਪਸ ਆਪਣੇ ਦੇਸ਼ ਵਿੱਚ Khalistan 'ਚ ਲੈ ਕੇ ਆਉਣੇ ਹਨ ਅਤੇ ਜੋ Khalistan ਦੇ ਵਿੱਚ ਵਸਦੇ ਹਨ, ਇਹਨਾਂ ਨੂੰ ਪੂਰੀ ਸੁਰੱਖਿਅਤਾ ਦੇ ਨਾਲ ਇਹਨਾਂ ਦੀ ਸਟੇਟ ਵਿੱਚ ਉਹਨਾਂ ਨੂੰ ਵਾਪਸ ਭੇਜਿਆ ਜਾਣਾ ਹੈ। ਇਸ ਵਾਸਤੇ ਬਕਾਇਦਾ ਨਿਯਮ, ਕਾਨੂੰਨ, ਸ਼ਰਤਾਂ ਸਾਰਾ ਕੁਝ ਤੈਅ ਕੀਤਾ ਜਾਵੇਗਾ। ਇਸ ਸੰਬੰਧੀ ਬਾਹਰਲੀ Khalistan ਦੀ ਲੀਡਰਸ਼ਿਪ ਨੂੰ ਕੋਈ ਨਾ ਕੋਈ ਬਿਆਨ ਅਫੀਸ਼ੀਅਲੀ ਤੌਰ ਦੇ ਉੱਤੇ ਦੇਣਾ ਚਾਹੀਦਾ ਹੈ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ Khalistan ਦੀ ਅਵਾਸ ਪ੍ਰਵਾਸ ਦੀ ਨੀਤੀ ਦੇ ਨਾਲ ਸੰਬੰਧ ਰੱਖਦਾ ਹੋਵੇ। ਸਾਨੂੰ ਪੰਜਾਬੀਆਂ ਵਾਲਾ ਸੁਭਾਅ ਤਿਆਗਣਾ ਪਵੇਗਾ। ਕੋਈ ਨਹੀਂ, ਜਦੋਂ ਟਾਈਮ ਆਊ ਵੇਖੀ ਜਾਊ। ਇਹ ਵੇਖੀ ਜਾਊ ਵਾਲਾ ਫਾਰਮੂਲਾ ਗੁਰਸਿੱਖੀ ਨਾਲ ਸੰਬੰਧ ਨਹੀਂ ਰੱਖਦਾ। ਗੁਰਬਾਣੀ ਵੀ ਇਸ ਸੰਬੰਧ ਦੇ ਵਿੱਚ ਚੌਕਸ ਰਹਿਣ ਦਾ ਹੁਕਮ ਦਿੰਦੀ ਹੈ। ਅੱਗੇ ਦੇ ਜੇ ਚੇਤਿਓ ਤਾਂ ਕਾਇਤ ਮਿਲੇ ਸਜਾਏ। ਮਛਲੀ ਜਾਲ ਨਾ ਜਾਣਿਆ ਸਰ ਖਾਰਾ ਅਸਗਾ, ਅਤ ਸਿਆਣੀ ਸੋਹਣੀ ਕਿਉ ਕੀਤੋ ਵੇਸਾਹ। ਜਿਸ ਦਾ ਸਪਸ਼ਟ ਭਾਵ ਅਰਥ ਹੈ, ਆਉਣ ਵਾਲੇ ਸੰਭਾਵੀ ਖਤਰਿਆਂ ਦੇ ਮੱਦੇਨਜ਼ਰ ਉਸ ਤੋਂ ਬਚਾਅ ਕਰਨ ਵਾਸਤੇ ਪਹਿਲਾਂ ਕੋਈ ਵਿਉਂਤਬੰਦੀ ਕਰਨੀ ਅਤੇ ਬਿਨਾਂ ਵਜ੍ਹਾ ਕਿਸੇ ਦੇ ਉੱਤੇ ਵੀ ਭਰੋਸਾ ਨਾ ਕਰਨ ਦਾ ਉਪਦੇਸ਼ ਹੈ। Khalsa ਰਾਜ ਦੇ ਵਿੱਚ ਬਾਹਰੋਂ ਆ ਕੇ ਵਸੇ ਹੋਏ ਗੈਰ ਕਾਨੂੰਨੀ ਤਰੀਕੇ ਨਾਲ ਸੱਠ ਲੱਖ ਦੀ ਭੀੜ ਸੰਬੰਧੀ ਜੋ ਵੀ ਫੈਸਲੇ ਕਰਨੇ ਹਨ, ਉਹਨਾਂ ਸੰਬੰਧੀ ਮੇਰੇ ਨਿੱਜੀ ਵਿਚਾਰ ਇਸ ਤਰ੍ਹਾਂ ਹਨ, ਜੋ ਮੈਂ ਆਪ ਸਾਰਿਆਂ ਨਾਲ, ਦੇਸ਼ ਪੰਜਾਬ ਦੇ ਬਾਸ਼ਿੰਦਿਆਂ ਦੇ ਨਾਲ ਸਾਂਝੇ ਕਰਨੇ ਚਾਹੁੰਦਾ ਹਾਂ। ਉੱਨੀ ਸੌ ਸੰਤਾਲੀ ਤੋਂ ਲੈ ਕੇ ਵੀਹ ਸੌ ਬਾਈ ਤੱਕ ਪੰਜਾਬ ਦਾ ਕੋਈ ਵੀ ਮੁੱਖ ਮੰਤਰੀ ਸਿੱਖ ਕੌਮ ਦੀ ਅਸਲ ਨੁਮਾਇੰਦਗੀ ਕਰਨ ਵਾਲਾ ਮੁੱਖ ਮੰਤਰੀ ਨਾ ਹੋ ਕੇ ਸਿਰਫ ਸਟੇਟ ਦਾ ਥਾਪਿਆ ਹੋਇਆ ਇੱਕ ਪਿੱਠੂ ਹੀ ਰਿਹਾ ਹੈ, ਕਿਉਂਕਿ ਉਸ ਨੂੰ ਭਾਰਤੀ ਸਰਕਾਰ ਨੇ ਕਿਸੇ ਲੁਕਵੇਂ ਏਜੰਡੇ ਦੇ ਰਾਹੀਂ ਪੰਜਾਬ ਮਾਰੂ ਨੀਤੀ ਦੇ ਤਹਿਤ ਹੀ ਮੁੱਖ ਮੰਤਰੀ ਸਿੱਧੇ ਅਸਿੱਧੇ ਰੂਪ ਵਿੱਚ ਸਥਾਪਿਤ ਕੀਤਾ। ਇਸੇ ਲਈ ਕਿਸੇ ਵੀ ਮੁੱਖ ਮੰਤਰੀ ਨੇ ਪਾਣੀਆਂ ਸੰਬੰਧੀ ਕੋਈ ਡਟ ਕੇ ਫੈਸਲਾ ਨਹੀਂ ਲਿਆ, ਕਿਸੇ ਵੀ ਅਵਾਸ ਪ੍ਰਵਾਸ ਸੰਬੰਧੀ ਕੋਈ ਕਾਨੂੰਨ ਨਹੀਂ ਬਣਾਇਆ ਕਿ ਪੰਜਾਬ ਵਿੱਚ ਕੌਣ ਜ਼ਮੀਨ ਖਰੀਦ ਸਕਦਾ, ਕੋਈ ਪ੍ਰਾਪਰਟੀ ਜਾਇਦਾਦ ਖਰੀਦ ਸਕਦਾ ਜਾਂ ਨਹੀਂ। ਜਿਸ ਕਰਕੇ ਮੇਰੀ ਨਿੱਜੀ ਨਜ਼ਰ ਦੇ ਵਿੱਚ ਉੱਨੀ ਸੌ ਛਿਆਹਠ ਤੋਂ ਬਾਅਦ ਜਿੰਨੇ ਵੀ ਪ੍ਰਵਾਸੀ ਪੰਜਾਬ ਵਿੱਚ ਆਣ ਕੇ ਵਸੇ ਹਨ, ਇਹ ਸਾਰੇ ਦੇ ਸਾਰੇ ਗੈਰ ਕਾਨੂੰਨੀ ਹਨ, ਜਿਨ੍ਹਾਂ ਨੂੰ ਕੌਮ ਵੱਲੋਂ ਕੋਈ ਮਾਨਤਾ ਨਹੀਂ ਕਿ ਇੱਥੇ ਆਣ ਕੇ ਵਸੋ।
ਕੰਮ ਜਾਂ ਰੁਜ਼ਗਾਰ ਦੀ ਭਾਲ ਵਿੱਚ ਆਉਣਾ, ਕੰਮ ਕਰਨਾ, ਕੁਝ ਸਾਲ ਰਹਿਣਾ ਅਤੇ ਵਾਪਸ ਚਲੇ ਜਾਣਾ, ਉਹ ਵੱਖਰੀ ਗੱਲ ਹੈ। ਮੈਂ ਪੱਕੇ ਤੌਰ ਤੇ ਜਿਹੜੇ ਇੱਥੇ ਦੇ ਭਾਰਤ ਦੁਆਰਾ ਆਪੇ ਪੰਜਾਬ ਦੇ ਬਾਸ਼ਿੰਦੇ ਬਣਾ ਕੇ ਸਥਾਪਿਤ ਕੀਤੇ ਨੇ, ਉਹਨਾਂ ਦੇ ਸੰਬੰਧ ਵਿੱਚ ਗੱਲ ਕਰ ਰਿਹਾ ਹਾਂ। ਉੱਨੀ ਸੌ ਛਿਆਹਠ ਤੋਂ ਬਾਅਦ ਜਿੰਨੇ ਵੀ ਇੱਥੇ ਆਣ ਕੇ ਵਸੇ ਹਨ, ਉਹ ਸਾਰੇ ਦੇ ਸਾਰੇ ਗੈਰ ਕਾਨੂੰਨੀ ਹਨ। ਇਹਨਾਂ ਸਾਰਿਆਂ ਨੂੰ ਇੱਥੋਂ ਵਾਪਸ ਭੇਜਿਆ ਜਾਵੇਗਾ। ਵਾਪਸ ਭੇਜਣ ਤੋਂ ਪਹਿਲਾਂ Khalsa ਸਰਕਾਰ ਇਹਨਾਂ ਵਾਸਤੇ ਇੱਕ ਵਿਸ਼ੇਸ਼ ਸੁਰੱਖਿਅਤ ਸਹੂਲਤਾਂ ਨਾਲ ਲੈਸ ਇੱਕ ਸ਼ੈਲਟਰ ਬਣਾਵੇਗੀ। ਉਹ ਜਿਹੜਾ ਸ਼ੈਲਟਰ ਹੈ, ਉਹ ਜਿਹੜੀਆਂ ਇਮਾਰਤਾਂ ਹੋਣਗੀਆਂ ਕੱਚੀਆਂ ਪੱਕੀਆਂ, ਉਹ ਸਾਰਿਆਂ ਦੇ ਸਾਰਿਆਂ ਦੇ ਉੱਤੇ ਖਾਸ ਕਰਕੇ ਫੌਜ ਦੀ ਨਿਗਰਾਨੀ ਹੇਠ ਹੋਣਗੀਆਂ। ਉਸ ਵਿੱਚੋਂ ਕੋਈ ਵੀ ਆਪਣੀ ਮਰਜ਼ੀ ਨਾਲ ਬਾਹਰ ਨਹੀਂ ਜਾ ਸਕੇਗਾ, ਕੋਈ ਵੀ ਬਾਹਰੋਂ ਅੰਦਰ ਨਹੀਂ ਆ ਸਕੇਗਾ। ਜਿਨ੍ਹਾਂ ਦੀ I D Bharat ਵਾਲਿਆਂ ਨੇ ਬਣਾਈ ਹੋਈ ਹੈ, ਉਸ I D ਦੇ ਐਡਰੈਸ ਦੇ ਹਿਸਾਬ ਨਾਲ ਉਹਨਾਂ ਨੂੰ ਡੀਪੋਰਟ ਕਰਨ ਤੋਂ ਪਹਿਲਾਂ ਉਹਨਾਂ ਦਾ ਬੈਂਕ ਵਿੱਚ ਪੈਸਾ ਕਿੰਨਾ ਜਾਂ ਉਹਨਾਂ ਦੀ ਇੱਥੇ ਪ੍ਰਾਪਰਟੀ ਕਿੰਨੀ ਹੈ, ਉਸ ਸੰਬੰਧੀ ਫਾਰਮ ਭਰਾਏ ਜਾਣਗੇ। ਉਹਨਾਂ ਦੀ ਜਾਇਦਾਦ ਜਾਂ ਉਹਨਾਂ ਦੇ ਪੈਸੇ ਦੀ ਕੀਮਤ Khalistani ਕਰੰਸੀ ਦੇ ਹਿਸਾਬ ਨਾਲ Khalistani ਕਰੰਸੀ ਵਿੱਚ ਕਿੰਨੀ ਬਣਦੀ ਹੈ, ਉਹਨਾਂ ਨੂੰ ਦੱਸ ਕੇ ਉਹਨਾਂ ਨੂੰ ਉਹਨਾਂ ਦੀ ਸਟੇਟ ਵਿੱਚ ਵਾਪਸ ਭੇਜ ਦਿੱਤਾ ਜਾਵੇਗਾ ਅਤੇ ਹਰੇਕ ਭੇਜੇ ਹੋਏ ਬੰਦੇ ਨੂੰ ਕਿਹਾ ਜਾਵੇਗਾ ਕਿ ਭਾਰਤ ਦਾ ਪਾਸਪੋਰਟ ਬਣਾ ਕੇ, Khalistan ਦਾ ਵੀਜ਼ਾ ਲੈ ਕੇ, ਦੁਬਾਰਾ ਰੀ ਐਂਟਰੀ, ਲੀਗਲ ਐਂਟਰੀ ਲੈ ਕੇ ਇੱਥੇ ਆ, ਤਾਂ ਕਿ ਅਸੀਂ ਤੇਰਾ ਹਿਸਾਬ ਕਿਤਾਬ ਕਰ ਸਕੀਏ, ਜਿਸ ਨਾਲ ਸਾਨੂੰ ਵੀਜ਼ਾ ਫੀਸ ਦੇ ਰਾਹੀਂ ਵੀ ਪ੍ਰੋਫਿਟ ਹੋਵੇਗਾ। ਜਦੋਂ ਇੱਥੇ ਆਉਣਗੇ ਤਾਂ ਰਸਤੇ ਦੇ ਵਿੱਚ ਰੈਸਟੋਰੈਂਟ ਤੋਂ, ਕਿਸੇ ਢਾਬੇ ਤੋਂ ਰੋਟੀ ਪਾਣੀ ਵੀ ਖਾਣਗੇ ਤਾਂ ਵੀ ਸਾਨੂੰ ਪ੍ਰੋਫਿਟ ਹੋਵੇਗਾ। ਇਸ ਤਰ੍ਹਾਂ ਕਰਨ ਨਾਲ ਵਿੱਚ ਕੁਝ ਲੰਬਾ ਸਮਾਂ ਪੈ ਜਾਵੇਗਾ ਤੇ ਲੰਬਾ ਸਮਾਂ ਪੈਣ ਨਾਲ ਭਾਰਤ ਤੋਂ ਬਾਹਰ ਰਹਿ ਰਹੇ ਸਿੱਖਾਂ ਨਾਲ ਕੀ ਸਲੂਕ ਹੋਇਆ, ਉਸ ਦੀਆਂ ਖਬਰਾਂ ਸਾਡੇ ਤੱਕ ਪਹੁੰਚ ਜਾਣਗੀਆਂ। ਫਿਰ ਉਸੇ ਹਿਸਾਬ ਨਾਲ ਅਸੀਂ ਆਪਣਾ ਪ੍ਰੋਟੋਕੋਲ ਪ੍ਰੋਸੈਸ ਅੱਗੇ ਤੋਰਾਂਗੇ। ਇਹ ਸੀ Khalistan ਦੇ ਸ਼ੁਰੂਆਤੀ ਦਿਨਾਂ ਦਾ ਅਵਾਸ ਪ੍ਰਵਾਸ ਸੰਬੰਧੀ ਕੁਝ ਜ਼ਰੂਰੀ ਗੱਲਾਂ, ਜਿਹੜੀਆਂ ਮੈਂ ਆਪ ਨਾਲ ਸਾਂਝੀਆਂ ਕੀਤੀਆਂ ਹਨ। ਕੱਲ੍ਹ ਨੂੰ Khalsa ਰਾਜ ਦੇ ਕਿਸੇ ਹੋਰ ਪ੍ਰਬੰਧ ਨਾਲ ਸੰਬੰਧਿਤ ਆਪਾਂ ਨਵੀਂ ਗੱਲ ਕਰਾਂਗੇ। ਤਦ ਤੱਕ Waheguru ji ਕਾ Khalsa, Waheguru ji ਕੀ ਫਤਿਹ।